ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਫੀਪੁਰ ਵਿਖੇ, ਜੋ ਕਿ ਜਿੱਥੇ ਬਾਬਾ ਭੀਮ ਸਿੰਘ, ਜਿਨ੍ਹਾਂ ਨੂੰ ਪਿਆਰ ਨਾਲ ਭੀਮ ਸਿੰਘ ਕਹਿ ਦਿੰਦੇ ਆ, ਵੈਸੇ ਨਾਮ ਜਰਨੈਲ ਸਿੰਘ ਜੀ ਹਰੀਗੜ੍ਹ ਵਾਲੇ ਡਿਊਟੀ ਕਰ ਰਹੇ ਨੇ, ਉਸ ਸਥਾਨ ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੇਵਾ ਸੰਭਾਲ ਸੁਸਾਇਟੀ ਦੇ ਵੱਲੋਂ ਗੁਰੂ ਕੇ ਵਜ਼ੀਰ ਇਸ ਗੁਰਦੁਆਰਾ ਸਾਹਿਬ ਪਾਵਨ ਸਰੂਪਾਂ ਦੇ ਇਸ਼ਨਾਨ ਦੀ ਸੇਵਾ ਕਰਨ ਲਈ ਪਹੁੰਚੇ ਸੀ। ਪਾਵਨ ਸਰੂਪਾਂ ਦੇ ਇਸ਼ਨਾਨ ਦੀ ਸੇਵਾ ਤੋਂ ਬਾਅਦ ਅੱਜ, ਜੋ ਕਿ ਤਾਰੀਖ 21 ਮਈ 2025, ਅੱਜ ਬਾਬਾ ਭੀਮ ਸਿੰਘ ਜੀ ਦਾ ਜਨਮ ਦਿਨ ਵੀ ਹੈ। ਸੋ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਤੇ ਸਾਰੇ ਸਿੰਘਾਂ ਨੇ ਰਲ ਮਿਲ ਕੇ ਖੁਸ਼ੀ ਮਨਾਈ ਹੈ। ਸੋ ਮਹਾਰਾਜ ਚੜ੍ਹਦੀ ਕਲਾ ਰੱਖਣ। ਬੜਾ ਉਰੋਂ ਦਾ ਜਿਹੜਾ ਕਮੇਟੀ ਦੇ ਵੱਲੋਂ ਬਹੁਤ ਸੋਹਣਾ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਬਾਬਾ ਭੀਮ ਸਿੰਘ ਜੀ ਬੜੀ ਪਿਆਰ ਦੇ ਨਾਲ ਇੱਥੇ ਸੇਵਾ ਨਿਭਾ ਰਹੇ ਨੇ। ਇੱਧਰ ਰਿਹਾਇਸ਼ ਆ ਗਈ ਗ੍ਰੰਥੀ ਸਿੰਘ ਜੀ ਦੀ। ਸੋ ਆਓ ਆਪਾਂ ਗੁਰੂ ਕੇ ਵਜ਼ੀਰਾਂ ਦੇ ਨਾਲ ਗੱਲਬਾਤ ਕਰੀਏ। ਮਹਾਰਾਜ ਚੜ੍ਹਦੀ ਕਲਾ ਬਖਸ਼ਣ।
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟੱਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਸੇਵਾ ਸੰਭਾਲ ਸੰਸਥਾ ਦੇ ਜਿੰਨੇ ਵੀ ਸਿੰਘ ਨੇ, ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਅੱਜ ਪਿੰਡ ਸ਼ਫੀਪੁਰ ਵਿਖੇ ਭਾਈ ਭੀਮ ਸਿੰਘ ਜੀ ਦੇ ਅਸਥਾਨ ਦੇ ਉੱਤੇ ਆਪਾਂ ਸਾਰੇ ਇਕੱਤਰ ਹੋ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਸੰਭਾਲ ਦੀ ਸੇਵਾ ਆਪਾਂ ਨੇ ਆਰੰਭ ਕੀਤੀ ਹੋਈ ਹੈ, ਉਹ ਸਾਰੇ ਸਿੰਘਾਂ ਨੇ ਕੀਤੀ ਹੈ। ਸੋ ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ। ਭਾਈ ਜਰਨੈਲ ਸਿੰਘ ਜੀ ਭੀਮ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਿੰਘਾਂ ਦੀ ਬਹੁਤ ਮਾਣ ਸਤਿਕਾਰ ਦੇ ਨਾਲ ਸੇਵਾ ਕੀਤੀ ਹੈ। ਸੋ ਬਹੁਤ ਬਹੁਤ ਨੌਜਵਾਨ ਗੁਰਮੁਖਾਂ ਦਾ, ਸਿੱਖਾਂ ਦਾ, ਸਾਰਿਆਂ ਦਾ ਭਾਈ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ।